ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸੰਦ ਦੁਲਚਾ ਇੱਕ ਲੋਭੀ ਮਨੁੱਖ ਸੀ। ਭਾਈ ਰੂਪੇ ਦੇ ਦਿੱਤੇ ਹੋਏ ਧਨ ਪਦਾਰਥ ਨੂੰ ਵੇਖ ਕੇ ਉਸਦੀ ਨੀਅਤ ਬਦਲ ਗਈ, ਕਿਉਂਕਿ ਪਿਛਲੀ ਸਾਖੀ 'ਚ ਆਪਾਂ ਸਰਵਣ ਕੀਤਾ ਸੀ, ਭਾਈ ਰੂਪੇ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਝੂਠੇ ਮੁਕੱਦਮੇ ਵਿੱਚੋਂ ਬਰੀ ਕਰਾਇਆ ਸੀ ਅਤੇ ਉਸ ਨੇ ਭੇਟਾ ਦੇ ਰੂਪ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਬਹੁਤ ਸਾਰੀਆਂ ਚੀਜ਼ਾਂ ਭੇਜੀਆਂ ਸਨ। ਉਹਨਾਂ ਵਿੱਚ 58 ਵਧੀਆ ਮੋਤੀ, 26 ਮੋਹਰਾਂ ਕੱਢ ਕੇ ਰੱਖ ਲਈਆਂ ਅਤੇ ਬਾਕੀ ਦੀਆਂ ਵਸਤਾਂ ਲੈ ਕੇ ਅਨੰਦਪੁਰ ਚੱਲ ਪਿਆ। ਉੱਥੇ ਪਹੁੰਚ ਕੇ ਲੋਭ ਨੇ ਫੇਰ ਹਲਕਾਇਆ। ਉਸ ਨੇ ਬਾਲ ਗੋਬਿੰਦ ਜੀ ਦੇ ਲਈ ਦਿੱਤੇ ਹੋਏ ਜੜਾਊ ਕੜਿਆਂ ਦੀ ਜੋੜੀ ਵੀ ਕੱਢ ਕੇ ਆਪਣੀ ਪੱਗ ਵਿੱਚ ਲੁਕੋ ਲਈ ਅਤੇ ਬਾਕੀ ਦੇ ਪਦਾਰਥ ਸਾਹਿਬ ਜੀ ਅੱਗੇ ਭੇਟ ਕੀਤੇ। ਅੱਗੋਂ ਸਾਹਿਬ ਜੀ ਵੀ ਜਾਣੀ ਜਾਣ ਸਨ। ਉਹਨਾਂ ਨੇ ਭਰੇ ਦੀਵਾਨ ਵਿੱਚ ਦੁਲਚੇ ਨੂੰ ਪੁੱਛਿਆ, ਸੁਣਾ ਭਾਈ, ਸਾਡੇ ਲਈ ਮੁਲਤਾਨ ਤੋਂ ਹੋਰ ਕੀ ਕੀ ਲੈ ਕੇ ਆਇਆ ਹੈ? ਦੁਲਚਾ ਮਸੰਦ ਹੱਥ ਜੋੜ ਕੇ ਬੋਲਿਆ, ਸੱਚੇ ਪਾਤਸ਼ਾਹ ਜੀ, ਜੋ ਕੁਝ ਲਿਆਇਆ ਸੀ ਆਪ ਜੀ ਦੇ ਹਜ਼ੂਰ ਭੇਟਾ ਕਰ ਦਿੱਤਾ ਹੈ। ਸੋ ਹੁਣ ਤਾਂ ਮੇਰੇ ਕੋਲ ਕੁਝ ਵੀ ਨਹੀਂ ਹੈ। ਗੁਰੂ ਸਾਹਿਬ ਜੀ ਨੇ ਫਿਰ ਕਿਹਾ, ਤੇਰੇ ਕੋਲ ਕੁਝ ਰਹਿ ਤਾਂ ਨਹੀਂ ਗਿਆ ਕਿਸੇ ਸ਼ਰਧਾਵਾਨ ਸਿੱਖ ਪਿਆਰੇ ਦੀ ਕੋਈ ਸੁਗਾਤ? ਉਹ ਬੋਲਿਆ, ਹਜ਼ੂਰ, ਹੋਰ ਤਾਂ ਕੋਈ ਨਹੀਂ, ਸਭ ਕੁਝ ਚਰਨਾਂ ਵਿੱਚ ਰੱਖ ਦਿੱਤਾ ਹੈ। ਪਰ ਦਿਲ ਉਸਦਾ ਕੰਬਣ ਲੱਗ ਪਿਆ ਕਿ ਜਾਣੀ ਜਾਣ ਪਾਤਸ਼ਾਹ ਜੀ ਨੇ ਮੇਰੀ ਚੋਰੀ ਤਾੜ ਲਈ ਹੈ, ਪਰ ਕਿੱਥੇ? ਸੋਚਣ ਲੱਗਿਆ, ਇੱਕ ਅਣਜਾਣ ਬਾਲਕ ਵਿੱਚ ਇੰਨੀ ਸ਼ਕਤੀ ਨਹੀਂ ਹੋ ਸਕਦੀ। ਤਦੇ ਸਤਿਗੁਰਾਂ ਨੇ ਕੋਲ ਪਈ ਇੱਕ ਤੀਰ ਨਾਲ ਮਸੰਦ ਦੀ ਪੱਗ ਲਾਹ ਦਿੱਤੀ। ਪੱਗ ਦੇ ਧਰਤੀ 'ਤੇ ਡਿੱਗਦਿਆਂ ਹੀ ਸਤਿਗੁਰਾਂ ਦੇ ਲਈ ਮੇਚ ਦੇ ਬਣਾਈ ਹੋਈ ਕੜੀ ਪੱਗ ਵਿੱਚੋਂ ਨਿਕਲ ਕੇ ਬਾਹਰ ਡਿੱਗ ਪਈ। ਇੱਕ ਸਿੱਖ ਨੇ ਕੜੀ ਚੁੱਕ ਕੇ ਸਾਹਿਬ ਜੀ ਦੇ ਸਨਮੁਖ ਕਰ ਦਿੱਤੀ। ਸਾਹਿਬ ਜੀ ਮੁਸਕਰਾ ਕੇ ਮਸੰਦ ਵੱਲ ਵੇਖਣ ਲੱਗੇ। ਦੁਲਚਾ ਪੱਗ ਲੈ ਕੇ ਸਾਹਿਬ ਜੀ ਦੇ ਚਰਨਾਂ ਵਿੱਚ ਜਾ ਢੱਠਾ ਅਤੇ ਲੱਗਾ ਭੁੱਲ ਬਖਸ਼ਾਉਣ ਲਈ ਤਰਲੇ ਕਰਨ। ਭਾਈ ਹਰਦਿੱਤਾ ਜੀ ਵੀ ਗੁਰਾਂ ਦੇ ਕੋਲ ਹੀ ਬੈਠੇ ਸਨ। ਉਹਨਾਂ ਦਾ ਕੋਮਲ ਮਨ ਦਰਵ ਗਿਆ। ਉਹ ਸਾਹਿਬਾਂ ਅੱਗੇ ਹੱਥ ਜੋੜ ਕੇ ਖੜ੍ਹੇ ਹੋ ਗਏ ਤੇ ਬੇਨਤੀ ਕੀਤੀ ਕਿ ਮਸੰਦ ਦੀ ਭੁੱਲ ਨੂੰ ਬਖਸ਼ ਦਿਓ ਪਾਤਸ਼ਾਹ ਜੀ। ਸਾਹਿਬ ਜੀ ਬੋਲੇ, ਗੁਰੂ ਨਾਨਕ ਦਾ ਘਰ ਸਦਾ ਬਖਸ਼ੰਦ ਹੈ, ਸਾਨੂੰ ਮਾਇਆ ਨਾਲ ਮੋਹ ਨਹੀਂ ਹੈ, ਅਸੀਂ ਦੁਲਚੇ ਮਸੰਦ ਨੂੰ ਬਖਸ਼ ਦਿੱਤਾ ਹੈ। ਫਿਰ ਸਾਹਿਬ ਜੀ ਨੇ ਮਸੰਦ ਨੂੰ ਉਸ ਸਿੱਖ ਪ੍ਰੇਮੀ ਦੀ ਸਾਰੀ ਵਾਰਤਾ ਸੁਣਾਉਣ ਲਈ ਕਿਹਾ, ਜਿਸ ਨੇ ਇਹ ਸਾਰੇ ਪਦਾਰਥ ਭੇਜੇ ਸਨ। ਦੁਲਚੇ ਨੇ ਦੀਵਾਨ ਵਿੱਚ ਸਾਰੀ ਘਟਨਾ ਸੁਣਾਈ ਕਿ ਕਿਵੇਂ ਭਾਈ ਰੂਪੇ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਝੂਠੇ ਮੁਕੱਦਮੇ ਵਿੱਚੋਂ ਛੁਡਵਾਇਆ ਸੀ ਅਤੇ ਇਸ ਲਈ ਉਸਨੇ ਗੁਰੂ ਸਾਹਿਬ ਜੀ ਦੇ ਲਈ ਬਹੁਤ ਸਾਰੀਆਂ ਸੁਗਾਤਾਂ ਭੇਜੀਆਂ ਹਨ, ਜਿਹੜੀਆਂ ਸੁਗਾਤਾਂ ਉਹ ਅੱਧੀਆਂ ਘਰ ਵਿੱਚ ਰੱਖ ਆਇਆ ਸੀ।
ਅਤੇ ਉਹਨਾਂ ਦੀ ਚੋਰੀ ਦਾ ਅਪਰਾਧ ਵੀ ਕਬੂਲ ਕਰ ਲਿਆ ਅਤੇ ਗੁਰੂ ਸਾਹਿਬ ਜੀ ਦੇ ਅੱਗੇ ਭੁੱਲਾਂ ਬਖਸ਼ਾਉਣ ਲਈ ਅਰਜ਼ੋਈ ਕੀਤੀ। ਗੁਰੂ ਸਾਹਿਬ ਜੀ ਨੇ ਆਗਿਆ ਕੀਤੀ, ਮਾਇਆ ਮੋਹਣੀ ਹੈ, ਇਸ ਦਾ ਮੋਹ ਤਿਆਗ ਦੇ, ਇਸ ਮਾਇਆ ਦੇ ਸ਼ਸਤਰ ਆਦਿ ਭੇਜ ਕੇ ਇਸ ਨੂੰ ਸਫਲ ਬਣਾ ਲੈ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਉਸ ਦੀਆਂ ਚੋਰੀ ਕੀਤੀਆਂ ਹੋਈਆਂ ਸਾਰੀਆਂ ਵਸਤਾਂ ਕਢਵਾ ਲਈਆਂ। ਸਾਖੀ ਸੰਪੂਰਨ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।